ਦਾ ਮੁੰਡਾ ਬਾਦਲ ਨਹੀਂ ਪਾਗਲ ਆ, ਜਿਹੜਾ ਸਾਨੂੰ ਕਈ ਸਾਲਾਂ ਤੋਂ ਪਾਣੀ ਵਾਲੀ ਬੱਸ ਦੇ ਸੁਪਨੇ ਦਿਖਾਈ ਜਾਂਦਾ। ਨਾ ਹਲੇ ਤੱਕ ਉਹ ਬੱਸ ਆਈ ਆ ਤੇ ਨਾ ਹੀ ਉਹ ਪਾਣੀ ਆਇਆ ਜਿਹਦੇ ਵਿੱਚ ਉਹਨੇ ਚੱਲਣਾ। ਜਣਾ ਖਣਾ ਆਖੀ ਜਾਂਦਾ ਬਾਦਲ ਦਾ ਮੁੰਡਾ।
ਕਿਸੇ ਕੰਮ ਦਾ ਨਹੀਂ, 12-12 ਵਜੇ ਤੱਕ ਸੁੱਤਾ ਰਹਿੰਦਾ ਹੈ।
ਤੇ ਫਿਰ ਉਹਨਾਂ ਅਨਪੜ੍ਹ ਲੋਕਾਂ ਨੂੰ ਸਮਝਾਓ ਨਾ ਕਿ ਮੇਰੇ ਮੁੰਡੇ ਦੇ ਸੁਪਨੇ ਬਹੁਤ ਵੱਡੇ ਨੇ। ਹੁਣ ਵੱਡੇ ਸੁਪਨੇ ਵੇਖਣ ਵਾਸਤੇ ਜ਼ਿਆਦਾ ਟਾਈਮ ਤੱਕ ਸੌਣਾ ਪੈਂਦਾ।
ਓਏ ਬਕਵਾਸ ਬੰਦ ਕਰ, ਲੱਗਦਾ ਵੱਡੇ ਸੁਪਨਿਆਂ ਦਾ।
ਉਧਰ ਲੋਕਾਂ ਨੂੰ ਸਮਾਰਟਫੋਨ ਵੰਡ ਕੇ ਕੈਪਟਨ ਨੰਬਰ ਬਣਾਈ ਜਾਂਦਾ ਤੇ ਤੂੰ ਇੱਧਰ ਮੰਜੇ ਦਾ ਬਾਣ ਘਸਾਈ ਜਾਂਦਾ।
ਛੋਟੇ ਲੋਕ ਛੋਟੀ ਸੋਚ।
ਉਹ ਕੋਈ ਫੋਨ ਆ ਚਾਲਾ 2 GB memory ਵਾਲਾ। ਕੈਪਟਨ ਨੇ ਉਹ ਫੋਨ ਆਪਣੇ ਪਿੰਡ ਲੰਬੀ ਵੀ ਵੰਡੇ ਸੀ ਤੇ ਉੱਥੋਂ ਦੀਆਂ ਕੁੜੀਆਂ ਨੇ ਉਹੀ ਫੋਨ ਲੰਬੀ ਬਾਂਹ ਕਰਕੇ ਕੰਧ 'ਚ ਮਾਰੇ ਤੇ ਕਹਿੰਦੀਆਂ ਨਾ ਇਹਦੇ ਵਿੱਚ ਬਿਊਟੀ ਪਲੱਸ ਚੱਲਦਾ ਤੇ ਨਾ ਹੀ ਇਹਦਾ ਕੈਮਰਾ ਚੱਜ ਦਾ। ਜੇ ਭੁੱਲੇ ਚੁੱਕੇ ਕਦੇ ਇਹਦੇ ਵਿੱਚ ਫੋਟੋ ਖਿੱਚ ਲਓ ਤਾਂ ਐਵੇਂ ਲੱਗਦਾ ਜਿਵੇਂ ਕੁੜੀ ਹਫ਼ਤਾ ਪਾਣੀ ਦੇ ਨੇੜੇ ਨਹੀਂ ਗਈ ਹੁੰਦੀ। ਪੁੱਤ ਮੰਨ ਲਾ ਮੇਰੀ ਗੱਲ, ਉਧਰ ਕੈਪਟਨ ਬੈਠਾ ਸਕੀਮ ਲਾ ਰਿਹਾ। 4 ਸਾਲ ਤਾਂ ਉਹਨੇ ਕੁਝ ਕੀਤਾ ਨਹੀਂ ਤੇ ਹੁਣ ਆਹ ਟੁੱਟੇ ਜਿਹੇ ਫੋਨ ਵੰਡ ਕੇ ਆਪਣੀ ਸਰਕਾਰ ਦੁਬਾਰਾ ਲਿਆਉਣ ਨੂੰ ਫਿਰਦਾ। ਹੈ ਪਾਪੇ, ਇਹ ਗੱਲ ਸੱਚੀ ਹੈ ਕੀ? ਫਿਰ ਤਾਂ ਮੈਨੂੰ ਵੀ ਦੱਸੋ ਕੋਈ ਨੁਸਖਾ, ਜਿਵੇਂ ਤੁਹਾਡੀ ਸਰਕਾਰ ਦੋ ਵਾਰ ਆ ਗਈ ਸੀ। ਪਹਿਲੀ ਗੱਲ ਤਾਂ ਪੁੱਤ ਸਰਕਾਰਾਂ ਗੱਪਾਂ ਨਾਲ ਨਹੀਂ, ਕੀਤੇ ਹੋਏ ਕੰਮਾਂ ਨਾਲ ਬਣਦੀਆਂ ਨੇ। ਤੇ ਰਹੀ ਗੱਲ ਸਾਡੇ ਟਾਈਮ ਦੀ, ਸਾਡੇ ਟਾਈਮ ਆਹ ਸੋਸ਼ਲ ਸਾਈਟਾਂ ਨਹੀਂ ਹੁੰਦੀਆਂ ਸੀ ਤੇ ਹੁਣ ਕੰਮ ਔਖਾ। ਜਾ ਯਾਰ ਪਾਪੇ, ਪੂਰੇ 5 ਮਿੰਟ ਹੋ ਗਏ ਤੂੰ ਮੈਨੂੰ ਭਾਸ਼ਣ ਦਈ ਜਾਂਦਾ ਤੇ ਐਂਡ 'ਚ ਆ ਕੇ ਆਪ ਹੀ ਤੂੰ ਫੁੱਸ ਮਾਰ ਗਿਆ। ਮੈਨੂੰ ਲੱਗਦਾ ਤੇਰੀ ਵੀ ਕੋਚ ਲਾਣੀ ਪੈਣੀ ਆ। ਨਾ ਪੁੱਤ ਨਾ, ਹੁਣ ਪਹਿਲਾਂ ਵਰਗਾ ਇੰਜਣ ਕਿੱਥੇ ਰਿਹਾ। ਕੀ ਕਿਹਾ ਪਾਪੇ, ਇੰਜਣ ਕੰਮ ਨਹੀਂ ਕਰਦਾ? ਫੇਰ ਪਾਪੇ ਮੈਂ ਕਿਵੇਂ? ਮੈਨੂੰ ਤਾਂ ਪਹਿਲਾਂ ਹੀ ਸ਼ੱਕ ਸੀ ਤੁਸੀਂ ਮੇਰੇ ਦੂਰ ਦੇ ਡੈਡੀ ਹੋ। ਪਾਪਾ ਜੀ, ਮੈਨੂੰ ਇੱਕ ਸਕੀਮ ਚੇਤੇ ਆਈ ਆ। ਜੇ ਕੈਪਟਨ ਟੁੱਟੇ ਜਿਹੇ ਫੋਨ ਵੰਡ ਸਕਦਾ, ਆਪਾਂ ਪਾਣੀ ਵਾਲੀ ਬੱਸ ਸੜਕ ਤੇ ਉਤਾਰ ਦਿੰਦੇ ਆ, ਫੇਰ ਆਪਣੀ ਸਰਕਾਰ ਆਉਣ ਤੋਂ ਕੋਈ ਨਹੀਂ ਰੋਕ ਸਕਦਾ। ਵੈਸੇ ਵੀ ਮੋਦੀ ਚਾਚੇ ਨੇ ਪੈਟਰੋਲ ਡੀਜ਼ਲ ਦਾ ਰੇਟ ਵਧਾ ਕੇ ਲੋਕਾਂ ਦੀਆਂ ਨਾਸਾਂ ਵਿੱਚ ਦਮ ਕਰ ਰੱਖਿਆ। ਮੰਨ ਲਓ ਜੇ ਆਪਣੀ ਪਾਣੀ ਵਾਲੀ ਬੱਸ ਮਾਰਕੀਟ ਵਿੱਚ ਆ ਗਈ ਤਾਂ ਅੱਧੀ ਪੰਜਾਬ ਦੀ ਜਨਤਾ ਨੇ ਤਾਂ ਆਪਣੇ ਵੱਲ ਹੋ ਜਾਣਾ ਤੇ ਆਪਣੀ ਸਰਕਾਰ ਫਿਰ ਪੱਕਾ। ਰੱਬ ਨਾ ਕਰੇ ਜੇ ਆਪਣੀ ਸਰਕਾਰ ਨਾ ਵੀ ਬਣੇ ਤਾਂ ਉਹੀ ਬੱਸ ਵਿੱਚ ਮੈਂ ਤੇ ਮਜੀਠੀਆ ਸਵਾਰੀਆਂ ਢੋਇਆ ਕਰਾਂਗੇ, ਬਠਿੰਡੇ ਤੋਂ ਬਰਨਾਲਾ, ਬਰਨਾਲੇ ਤੋਂ ਬਠਿੰਡਾ, ਤੇ ਸ਼ਾਮ ਨੂੰ ਅਧੀਏ ਨਾਲ ਭੁਜੀਆ। ਫੇਰ ਪੁੱਤ ਮੈਂ ਕੀ ਕਰਿਆ ਕਰੂੰਗਾ?
ਪਾਪਾ ਜੀ, ਤੁਸੀਂ ਘਰੇ ਆਰਾਮ ਕਰਿਓ, ਤੁਹਾਡੀ ਤਬੀਅਤ ਤਾਂ ਪਹਿਲਾਂ ਹੀ ਖਰਾਬ ਰਹਿੰਦੀ ਆ। ਤੇ ਰਹੀ ਗੱਲ ਬੱਸ ਦੀ, ਉਹ ਮੈਂ ਤੇ ਮਜੀਠੀਆ ਸਾਂਭ ਲਾਂਗੇ। ਤੁਹਾਨੂੰ ਤਾਂ ਪਤਾ ਹੀ ਆ, ਆਪਣੀਆਂ ਸੜਕਾਂ ਥਾਂ ਥਾਂ ਤੋਂ ਟੁੱਟ ਚੁੱਕੀਆਂ ਨੇ। ਮੈਂ ਨਹੀਂ ਚਾਹੁੰਦਾ ਕਿ ਕੋਈ ਭਾਣਾ ਵਰਤ ਜੇ।
ਫਿੱਟੇ ਮੂੰਹ ਤੇਰੀ ਸੋਚ ਦਾ, ਫਿੱਟੇ ਮੂੰਹ। ਇਹ ਜੇ ਪਿਓ ਨੂੰ ਛੱਡ ਦੇਂਗਾ ਜਿਹਨੇ ਉਂਗਲੀ ਫੜ ਕੇ ਤੈਨੂੰ ਤੁਰਨਾ ਸਿਖਾਇਆ?
ਤੇ ਸਾਰੇ ਉਂਗਲੀ ਫੜ ਕੇ ਤੁਰਨਾ ਸਿਖਾਉਂਦੇ ਨੇ, ਕੋਈ ਗਰਦਨ ਫੜ ਕੇ ਵੀ ਤੁਰਨਾ ਸਿਖਾਉਂਦਾ? ਗੱਲਾਂ ਮਾਰਦੇ ਆ।
ਹਾਏ ਓਏ ਮੇਰੇ ਰੱਬਾ, ਇਹ ਜਿਹੀ ਔਲਾਦ ਜੰਮਣ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਿਆ, ਮਰ ਕਿਉਂ ਨਹੀਂ ਗਿਆ?
ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਸਬਸਕ੍ਰਾਈਬ ਕਰ ਲਓ Bhola comedy studio fun Punjabi ਚੁਟਕਲੇ Comedy ਵੀਡੀਓ ਵਾਸਤੇ। ਤੇ ਜੇ ਤੁਹਾਨੂੰ ਇਹਦਾ ਅਗਲਾ ਪਾਰਟ ਚਾਹੀਦਾ ਤਾਂ ਪਲੀਜ਼ ਕਮੈਂਟ ਕਰਕੇ ਦੱਸੋ।